ਸੱਚੇ ਪਾਤਸ਼ਾਹ ਦੇ ਅਰਦਾਸ ਕਰ ਸਕਦੇ ਆ ਬੇਨਤੀ ਕਰ ਸਕਦੇ ਆ ਕਿ ਸਾਡੇ ਵੀਰ ਨੂੰ ਜੇ ਉਹਦੀ ਟੁੱਟੀ ਵੀ ਅਤੇ ਮਾਲਕ ਗੰਡੇ ਕਿਉਂਕਿ ਮਾਂ ਵੱਲੇ ਵੇਖ ਕੇ ਉਹਨਾਂ ਦੀ ਵਾਈਫ ਵੱਲੇ ਵੇਖ ਕੇ ਕਾਲਜ ਨੂੰ ਧੂ ਪੈ ਰਹੀ ਹੈ ਤੇ ਅਰਦਾਸਾਂ ਬੇਨਤੀਆਂ ਤਾਂ ਪੂਰੇ ਵਿਸ਼ਵ ਦੇ ਵਿੱਚ ਹੀ ਵੀਰ ਲਈ ਹੋ ਰਹੀਆਂ ਨੇ ਮਾਲਕ ਕਿਸੇ ਦੀ ਜ਼ਰੂਰ ਸੁਣ ਲਵੇ ਕਿਸੇ ਨਾ ਕਿਸੇ ਦੀ ਜ਼ਰੂਰ ਸੁਣੇ ਅਰਦਾਸ ਦੀ ਲੋੜ ਹੈ ਜੀ ਬਾਕੀ ਬਹੁਤ ਸਾਰਾ ਹੈ ਪੂਰੀ ਦੁਨੀਆ ਹੀ ਅਰਦਾਸਾਂ ਕਰ ਰਹੀ ਹੈ ਅਮਰੀਕਾ ਕੈਨੇਡਾ ਪੰਜਾਬ ਸਾਰੇ ਹਨਾ ਭੈਣਾ ਮਾਵਾ ਸਾਰੇ ਤੇ ਬਸ ਸਾਰੇ ਜਣੇ ਅਰਦਾਸ ਕਰੋ ਪਲੀਜ਼ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਜਾਵੇ ਹਾਂਜੀ ਹਾਂਜੀ ਹੌਸਲਾ ਤਾਂ ਹੈ ਹੀ ਹੈ ਮਾਵਾ ਕਾਫੀ ਹੌਸਲਾ ਤਾਂ ਹੈਗਾ ਹੈ ਜਲਦੀ ਵੀ ਹੋ ਜਾਊਗਾ ਸਭ ਕੁਝ ਠੀਕ ਬੇਟਾ ਪਰ ਹੌਲੀ ਹੌਲੀ ਹੋਊਗਾ ਏਡੇ ਏਡੇ ਹੀਰੇ ਏਡੇ ਏਡੇ ਹੀਰੇ ਪੁੱਤ ਮਾਵਾ ਦੀਆਂ ਅੱਖਾਂ ਦੇ ਸਾਹਮਣੇ ਐਸਾ ਹਾਲਤ ਛੋਣ ਦੇ ਮਾਵਾ ਦਾ ਕੀ ਹਾਲ ਹੁੰਦਾ ਹੈ ਜੀ ਮਾਂ ਤਾਂ ਐਸੀ ਚੀਜ਼ਾਂ ਵੀ ਪੁੱਤ ਨੂੰ ਕੰਡਾ ਵੱਜਿਆ ਵੀ ਨਹੀਂ ਜਰਦੀ ਅਜ ਉਹਦੀਆਂ ਅੱਖਾਂ ਦੇ ਅੱਗੇ ਜ਼ਿੰਦਗੀ ਔਰ ਮੌਤ ਨਾਲ ਜੂਝ ਰਿਹਾ ਹੈ ਸਾਡਾ ਭਰਾ ਇਹੀ ਅਰਦਾਸ ਆ ਸਾਡੀ ਇਹੀ ਬੇਨਤੀ ਹੈ ਕਿ ਇਸ ਮਾਂ ਦੀਆਂ ਦੁਆਵਾਂ ਨੂੰ ਮਾਂ ਦੀ ਗੋਦ ਨੂੰ ਹਮੇਸ਼ਾ ਖੁਸ਼ ਰੱਖੇ ਰੱਬ ਮਾਂ ਸਾਡੀ ਨੂੰ ਉਹਦੇ ਪੁੱਤ ਨੂੰ ਤੰਦਰੁਸਤੀ ਬਖਸ਼ੇ ਦਾਤਾ ਕਿਉਂਕਿ ਦਰਦ ਦੁੱਖ ਜਿਹੜਾ ਆਉਂਦਾ ਬਹੁਤ ਛੇਤੀ ਹੈ ਜਾਂਦਾ ਸਮਾਂ પાਕੇ ਹੈ ਇਹ ਅਰਦਾਸਾਂ ਬੇਨਤੀਆਂ ਉਸ ਮਾਲਕ ਦੇ ਘਰ ਕੋਈ ਘਾਟਾ ਨਹੀਂ ਉਹਦੇ ਅੱਗੇ ਕੋਈ ਵੱਡੀ ਚੀਜ਼ ਨਹੀਂ ਉਹ ਜਿੰਦਗੀ ਦੇ ਸਕਦਾ ਸਾਡੇ ਵੀਰ ਨੂੰ ਸਾਡੀ ਇਹੀ ਅਰਦਾਸ ਹੈ ਇਹੀ ਦੁਆ ਹੈ ਕਿ ਮਾਲਕ ਉਹਨੂੰ ਹੱਸਦਾ ਵਸਦਾ ਰੱਖੇ ਜੀ ਸਿਹਜੇ ਸਿਹਜੇ ਉਹਨੂੰ ਤੰਦਰੁਸਤੀ ਵਾਲੇ ਪਾਸੇ ਲੈ ਕੇ ਆਵੇ ਉਹਦੀ ਟੁੱਟੀਆਂ ਦਾ ਤਾਂ ਵੀ ਗੰਡੇ ਵੇਖ ਰੂ ਇਹ ਅਰਦਾਸ ਹੈ ਇਹ ਬੇਨਤੀ ਤੁਸੀਂ ਵੀ ਸਾਰੇ ਭਰਾਏ ਹੀ ਅਰਦਾਸ ਦੁਆ ਕਰੋ ਕਿ ਦਾਤਿਆ ਸੁਖ ਦਾ ਸੁਨੇਹਾ ਆਵੇ ਇਧਰਲੇ ਪਾਸਿਓਂ ਚੰਗਾ ਸੁਨੇਹਾ ਆਵੇ ਵੀ ਵੀਰਾ ਠੀਕ ਹੈ ਧੰਨਵਾਦ ਧੰਨਵਾਦ ਵੀ ਕਿ ਸੱਚੇ ਪਾਤਸ਼ਾਹਗੇ ਅਰਦਾਸ ਕਰ ਸਕਦੇ ਆ ਬੇਨਤੀ ਕਰ ਸਕਦੇ ਆ ਕਿ ਸਾਡੇ ਵੀਰ ਨੂੰ ਜੇ ਉਹਦੀ ਟੁੱਟੀ ਵੀ ਹੈ ਤੇ ਮਾਲਕ ਗੰਡੇ ਕਿਉਂਕਿ ਮਾਂ ਵੱਲੇ ਵੇਖ ਕੇ ਉਹਨਾਂ ਦੀ ਵਾਈਫ ਵੱਲੇ ਵੇਖ ਕੇ ਕਾਲਜ ਨੂੰ ਤੂ ਪੈ ਰਹੀ ਐ ਤੇ ਅਰਦਾਸਾਂ ਬੇਨਤੀਆਂ ਤਾਂ ਪੂਰੇ ਵਿਸ਼ਵ ਦੇ ਵਿੱਚ ਹੀ ਵੀਰਲੀ ਹੋ ਰਹੀਆਂ ਨੇ ਮਾਲਕ ਕਿਸੇ ਦੀ ਜ਼ਰੂਰ ਸੁਣ ਲਵੇ ਕਿਸੇ ਨਾ ਕਿਸੇ ਦੀ ਜ਼ਰੂਰ ਸੁਣੇ ਅਰਦਾਸ ਦੀ ਲੋੜ ਐ ਜੀ ਬਾਕੀ ਬਹੁਤ ਸਾਰਾ ਐ ਪੂਰੀ ਦੁਨੀਆ ਹੀ ਅਰਦਾਸਾਂ ਕਰ ਰਹੀ ਐ ਅਮਰੀਕਾ ਕੈਨੇਡਾ ਪੰਜਾਬ ਸਾਰੇ ਹਨਾ ਪੈਣਾ ਮਾਵਾ ਸਾਰੇ ਤੇ ਬਸ ਸਾਰੇ ਜਣੇ ਅਰਦਾਸ ਕਰੋ ਪਲੀਜ਼ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਜਾਵੇ ਹੈ ਅੰਦਰ ਹਾਂਜੀ ਹਾਂਜੀ ਹੌਸਲਾ ਤਾਂ ਹੈ ਹੀ ਮਾਂ ਕਾਫੀ ਹੌਸਲਾ ਤਾਂ ਹੈਗਾ ਹੈ ਇਹ ਵੀ ਹੋ ਜੂਗਾ ਸਭ ਕੁਝ ਠੀਕ ਬੇਟਾ ਪਰ ਹੌਲੀ ਹੌਲੀ ਹੋਊਗਾ ਏਡੇ ਏਡੇ ਹੀਰੇ ਏਡੇ ਏਡੇ ਹੀਰੇ ਪੁੱਤ ਮਾਵਾ ਦੀਆਂ ਅੱਖਾਂ ਦੇ ਸਾਹਮਣੇ ਐਸਾ ਹਾਲਤ ਛੋਣ ਦੇ ਮਾਵਾ ਦਾ ਕੀ ਹਾਲ ਹੁੰਦਾ ਹੈ ਜੀ ਮਾਂ ਤਾਂ ਐਸੀ ਚੀਜ਼ਾਂ ਵੀ ਪੁੱਤ ਨੂੰ ਕੰਡਾ ਵੱਜਿਆ ਵੀ ਨਹੀਂ ਜਰਦੀ ਅੱਜ ਉਹਦੀਆਂ ਅੱਖਾਂ ਦੇ ਅੱਗੇ ਜ਼ਿੰਦਗੀ ਔਰ ਮੌਤ ਨਾਲ ਜੂਝ ਰਿਹਾ ਹੈ ਸਾਡਾ ਭਰਾ ਇਹੀ ਅਰਦਾਸ ਹੈ ਸਾਡੀ ਇਹੀ ਬੇਨਤੀ ਹੈ ਕਿ ਇਸ ਮਾਂ ਦੀਆਂ ਦੁਆਵਾਂ ਨੂੰ ਮਾਂ ਦੀ ਗੋਦ ਨੂੰ ਹਮੇਸ਼ਾ ਖੁਸ਼ ਰੱਖੇ ਰੱਬ ਮਾਂ ਸਾਡੀ ਨੂੰ ਉਹਦੇ ਪੁੱਤ ਨੂੰ ਤੰਦਰੁਸਤੀ ਬਖਸ਼ੀ ਦਾਤਾ ਕਿਉਂਕਿ ਦਰ ਦੁੱਖ ਜਿਹੜਾ ਆਉਂਦਾ ਬਹੁਤ ਛੇਤੀ ਹੈ ਜਾਂਦਾ ਸਮਾਂ પાਕੇ ਹੈ ਇਹ ਅਰਦਾਸਾਂ ਬੇਨਤੀਆਂ ਉਸ ਮਾਲਕ ਦੇ ਘਰ ਕੋਈ ਘਾਟਾ ਨਹੀਂ ਉਹਦੇ ਅੱਗੇ ਕੋਈ ਵੱਡੀ ਚੀਜ਼ ਨਹੀਂ ਉਹ ਹੀ ਜ਼ਿੰਦਗੀ ਦੇ ਸਕਦਾ ਸਾਡੇ ਵੀਰ ਨੂੰ ਸਾਡੀ ਇਹ ਹੀ ਅਰਦਾਸ ਹੈ ਇਹ ਹੀ ਦੁਆ ਹੈ ਕਿ ਮਾਲਕ ਉਹਨੂੰ ਹੱਸਦਾ ਵਸਦਾ ਰੱਖੇ ਜੀ ਸਹਜੇ ਸਹਜੇ ਉਹਨੂੰ ਤੰਦਰੁਸਤੀ ਵਾਲੇ ਪਾਸੇ ਲੈ ਕੇ ਆਵੇ ਉਹਦੀ ਟੁੱਟੀਆਂ ਦਾ ਤਾਂ ਵੀ ਗੰਡੇ ਵੈਸੇ ਕਰੂ ਇਹ ਅਰਦਾਸ ਹੈ ਇਹ ਬੇਨਤੀ ਤੁਸੀਂ ਵੀ ਸਾਰੇ ਭਰਾਏ ਹੀ ਅਰਦਾਸ ਦੁਆ ਕਰੋ ਜੀ ਜੀ ਕਿ ਦਾਤਾ ਸੋਕ ਦਾ ਸੁਨੇਹਾ ਯਾਵੇ ਇਧਰਲੇ ਪਾਸਿਓਂ ਚੰਗਾ ਸੁਨੇਹਾ ਆਵੇ ਵੀ ਵੀਰਾ ਠੀਕ ਹੈ ਧੰਨਵਾਦ ਧੰਨਵਾਦ ਵੀਰ ਜੀ